ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਪ੍ਰੋਗਰਾਮ ਦੇ ਵਿੱਚ। ਆਪਾਂ ਹਾਜ਼ਰ ਹੋਏ ਹਾਂ ਇੱਕ ਹੋਰ ਨਵੇਂ ਟੌਪਿਕ ਦੇ ਨਾਲ। ਆਪਾਂ ਆਪਣੇ ਇਸ ਚੈਨਲ ਤੇ ਤੁਹਾਡੇ ਨਾਲ ਹਰ ਰੋਜ਼ ਸਾਡੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਵਿਚਰਦਿਆਂ ਸਾਨੂੰ ਕਿੰਨਾ ਕਿੰਨਾ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਇਦਾਂ ਦਾ ਆਪਾਂ ਕੋਈ ਨਵਾਂ ਟੌਪਿਕ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸਾਨੂੰ ਸਾਰਿਆਂ ਨੂੰ ਪਤਾ ਕਿ ਪਤੀ ਪਤਨੀ ਦਾ ਜੋ ਰਿਸ਼ਤਾ, ਉਹ ਬਹੁਤ ਹੀ ਨੇੜਲਾ ਰਿਸ਼ਤਾ ਹੁੰਦਾ ਤੇ ਜਿੱਥੇ ਇਹ ਨੇੜਲਾ ਤੇ ਪਿਆਰ ਭਰਿਆ ਰਿਸ਼ਤਾ ਹੁੰਦਾ, ਉੱਥੇ ਇਸ ਰਿਸ਼ਤੇ ਦੇ ਵਿੱਚ ਨਿੱਕੀ ਜਿਹੀ ਗੱਲ ਨੂੰ ਲੈ ਕੇ ਇਸ ਰਿਸ਼ਤੇ ਦੇ ਟੁੱਟਣ ਤੱਕ ਦੀ ਨੌਬਤ ਆ ਜਾਂਦੀ ਆ। ਸਾਨੂੰ ਪਤਾ ਕਿ ਸਾਡੀ ਜ਼ਿੰਦਗੀ ਆ ਸਾਡੇ ਲਾਈਫ ਪਾਰਟਨਰ ਦੇ ਆਸੇ-ਪਾਸੇ ਹੀ ਘੁੰਮਦੀ ਆ। ਸਾਰੇ ਰਿਸ਼ਤੇ ਟਾਈਮ ਦੇ ਨਾਲ ਆਸੇ-ਪਾਸੇ ਹੋ ਜਾਂਦੇ ਆ, ਪਰ ਪਤੀ ਪਤਨੀ ਦਾ ਰਿਸ਼ਤਾ ਇਹੋ ਜਿਹਾ ਵੀ ਜਿਹੜੇ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਸਾਥ ਦਿੰਦੇ ਆ। ਹੁਣ ਇੱਕ ਔਰਤ ਜੇ ਉਹ ਚਾਹੁੰਦੀ ਆ ਕਿ ਉਹਦਾ ਪਤੀ ਉਹਨੂੰ ਹਮੇਸ਼ਾ ਪਿਆਰ ਕਰੇ, ਇੱਜ਼ਤ ਦੇਵੇ, ਤਾਂ ਔਰਤ ਦੇ ਕੀ ਫਰਜ਼ ਨੇ, ਔਰਤ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ? ਵੈਸੇ ਤਾਂ ਦੇਖੋ, ਸਾਰਿਆਂ ਨੂੰ ਆਪਣੇ ਖਿਲਾਫ ਹੁੰਦੇ ਜ਼ੁਲਮ ਦੇ ਖਿਲਾਫ ਬੋਲਣ ਦਾ ਹੱਕ ਹੁੰਦਾ, ਪਰ ਫਿਰ ਵੀ ਕਈ ਵਾਰ ਸਾਡੇ ਪਰਿਵਾਰਾਂ ਦੇ ਵਿੱਚ ਕੁਝ ਗੱਲਾਂ ਹੋ ਜਾਂਦੀਆਂ ਤੇ ਉਹਨਾਂ ਗੱਲਾਂ ਨੂੰ ਅਸੀਂ ਮਿਹਣੇ ਦੇ ਰੂਪ ਦੇ ਵਿੱਚ ਆਪਣੇ ਪਤੀ ਨਾਲ ਕਹਿ ਦਿੰਦੇ ਹਾਂ ਉਹਨਾਂ ਨੂੰ ਜਾਂ ਮਿਹਣਾ ਦੇ ਦਿੰਦੇ ਹਾਂ, ਸੁਣਾ ਦਿੰਦੇ ਹਾਂ। ਪਰ ਦੇਖੋ, ਇਹ ਗੱਲਾਂ ਜਿਹੜੀਆਂ ਟਾਈਮ ਦੇ ਨਾਲ ਬਦਲਦੀਆਂ ਰਹਿੰਦੀਆਂ, ਸਮਾਂ ਬਦਲਦਾ ਰਹਿੰਦਾ, ਹਾਲਾਤ ਇੱਕੋ ਜਿਹੇ ਨਹੀਂ ਰਹਿੰਦੇ। ਪਰ ਜੇ ਅਸੀਂ ਕੋਈ ਚੁੱਭਵੀਂ ਗੱਲ ਕਹਿਣੇ ਆ ਤਾਂ ਉਹ ਬੰਦੇ ਦੇ ਹਮੇਸ਼ਾ ਰੜਕਦੀ ਰਹਿੰਦੀ ਆ। ਇਸ ਲਈ ਆਪਣੇ ਰਿਸ਼ਤੇ ਨੂੰ ਵਧੀਆ ਬਣਾਉਣ ਲਈ, ਆਪਣੇ ਰਿਸ਼ਤੇ ਦੇ ਵਿੱਚ ਪਿਆਰ ਬਣਾਏ ਰੱਖਣ ਲਈ ਸਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਜਿਹੜੀਆਂ ਬਿਲਕੁਲ ਵੀ ਨਹੀਂ ਕਹਿਣੀਆਂ ਚਾਹੀਦੀਆਂ। ਇੱਕ ਤਾਂ ਜਦੋਂ ਇੱਕ ਔਰਤ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਗਈ, ਉਹਦੇ ਪਤੀ ਦੀ ਜੋ ਕਮਾਈ ਆ, ਉਹਦੀਆਂ ਜੋ ਜ਼ਿੰਮੇਵਾਰੀਆਂ, ਉਹ ਬਹੁਤ ਹੁੰਦੀਆਂ ਨੇ। ਤੇ ਕਈ ਵਾਰ ਕੁੜੀਆਂ ਕੀ ਕਰਦੀਆਂ, ਉਹ ਆਪਣੇ ਪਤੀ ਨੂੰ ਸੁਣਾਉਂਦੀਆਂ ਰਹਿੰਦੀਆਂ ਵੀ ਤੂੰ ਘੱਟ ਕਮਾਉਣਾ ਜਾਂ ਤੇਰੀ ਕਮਾਈ ਨਾਲ ਮੇਰੇ ਸ਼ੌਂਕ ਪੂਰੇ ਨਹੀਂ ਹੁੰਦੇ। ਉਹਨੂੰ ਉਹਦੀ ਆਰਥਿਕਤਾ ਦਾ ਮਿਹਣਾ ਦਿੰਦੀਆਂ, ਉਹਨੂੰ ਕਹਿੰਦੀਆਂ ਵੀ ਤੁਸੀਂ ਤਾਂ ਨੰਗ ਹੋ, ਤੁਹਾਡੇ ਤਾਂ ਕੁਛ ਹੈ ਨਹੀਂ ਜਾਂ ਤੁਹਾਡੇ ਖਾਣ ਪੀਣ ਨੂੰ ਨਹੀਂ। ਇਹ ਚੀਜ਼ਾਂ ਨਾ ਬਹੁਤ ਸੋਚ ਸਮਝ ਕੇ ਬੋਲਣੀਆਂ ਚਾਹੀਦੀਆਂ। ਕਈ ਵਾਰ ਕੁੜੀ ਆਪਣੇ ਪੇਕੇ ਘਰੋਂ ਵਧੀਆ ਹੁੰਦੀ ਆ, ਉਹਦਾ ਪਿਓ ਜੋਬ ਕਰਦਾ ਹੁੰਦਾ ਤੇ ਅੱਗੋਂ ਜਿਹੜਾ ਪਤੀ ਹੁੰਦਾ ਵਿਚਾਰਾ, ਉਹ ਕੋਈ ਛੋਟੀ ਮੋਟੀ ਪ੍ਰਾਈਵੇਟ ਨੌਕਰੀ ਕਰਦਾ ਹੁੰਦਾ ਤੇ ਉਹਦਾ ਜਿਹੜੀ ਕਮਾਈ ਆ ਉਹ ਇੰਨੀ ਨਹੀਂ ਹੁੰਦੀ ਕਿ ਉਹ ਹਰ ਵਾਰ ਆਪਣੀ ਪਤਨੀ ਨੂੰ ਕੋਈ ਮਹਿੰਗਾ ਗਿਫਟ ਲੈ ਕੇ ਦੇਵੇ ਜਾਂ ਉਹਦੇ ਵਾਸਤੇ ਚੰਗੀਆਂ ਚੰਗੀਆਂ ਚੀਜ਼ਾਂ ਲਿਆ ਕੇ ਦੇਵੇ। ਜ਼ਿੰਦਗੀ ਹੈ ਜਿਹੜੀ, ਇਹ ਪਿਆਰ ਨਾਲ ਨਿਭਦੀ ਆ। ਲੋੜਾਂ ਬੰਦੇ ਦੀਆਂ ਹੈ ਨਾ, ਇਹ ਕਿ ਸਾਡੀਆਂ ਲੋੜਾਂ ਤਾਂ ਪੂਰੀਆਂ ਹੋ ਹੀ ਜਾਂਦੀਆਂ, ਪਰ ਸ਼ੌਂਕ ਅਸੀਂ ਜਿੰਨੇ ਮਰਜ਼ੀ ਵਧਾ ਲਈਏ, ਸ਼ੌਂਕ ਕਦੇ ਖਤਮ ਨਹੀਂ ਹੁੰਦੇ। ਇੱਕ ਔਰਤ ਨੂੰ ਆਪਣੇ ਸ਼ੌਂਕ ਆ ਆਪਣੇ ਪਤੀ ਦੀ ਕਮਾਈ ਦੇ ਅਕੋਰਡਿੰਗ ਹੀ ਜਿਹੜੇ ਰੱਖਣੇ ਚਾਹੀਦੇ ਆ। ਚੰਗਾ ਪਾਉਣ ਨੂੰ ਸਾਰਿਆਂ ਦਾ ਜੀਅ ਕਰਦਾ, ਸਾਰਿਆਂ ਦਾ ਜੀਅ ਕਰਦਾ ਕਿ ਅਸੀਂ ਰੋਜ਼ ਨਵੇਂ ਕੱਪੜੇ ਪਾਈਏ, ਨਵੀਆਂ ਚੀਜ਼ਾਂ ਖਰੀਦੀਏ, ਹਰ ਇੱਕ ਦੀ ਖੁਆਹਿਸ਼ ਹੁੰਦੀ ਆ। ਪਰ ਅਸੀਂ ਕਿੱਥੇ ਜੇ ਖੜ੍ਹਨਾ, ਉਹ ਅਸੀਂ ਆਪਣੇ ਘਰ ਦੇ ਆਰਥਿਕ ਹਾਲਾਤਾਂ ਬਾਰੇ ਵੇਖ ਕੇ ਫੈਸਲਾ ਕਰਨਾ।
ਅੱਜ ਕੱਲ੍ਹ ਤਾਂ ਤਕਰੀਬਨ ਸਾਰੀਆਂ ਔਰਤਾਂ ਕੰਮਕਾਜੀ ਨੇ, ਭਾਵੇਂ ਜੇ ਉਹ ਘੱਟ ਪੜ੍ਹੀਆਂ ਤਾਂ ਉਹ ਉਹੋ ਜਿਹਾ ਕੰਮ ਕਰਦੀਆਂ ਨੇ। ਸਾਨੂੰ ਜੇ ਅਸੀਂ ਪੜ੍ਹੇ ਲਿਖੇ ਹਾਂ ਤਾਂ ਆਪਣੇ ਪਤੀ ਦੇ ਨਾਲ ਕੋਈ ਨਾ ਕੋਈ ਕੰਮ ਆ ਜਿਹੜਾ ਇਸ ਤਰ੍ਹਾਂ ਦਾ ਕਰਨਾ ਚਾਹੀਦਾ ਜਿਹਦੇ ਨਾਲ ਅਸੀਂ ਪੈਸੇ ਕਮਾ ਸਕੀਏ ਅਤੇ ਅਸੀਂ ਆਪਣੇ ਪਤੀ ਨੂੰ ਮਤਲਬ ਇਹ ਗੱਲ ਨਾ ਕਹਿੰਦੇ ਬਣੀਏ ਕਿ ਤੁਸੀਂ ਘੱਟ ਕਮਾਉਂਦੇ ਹੋ। ਦੇਖੋ, ਜ਼ਿੰਮੇਵਾਰੀਆਂ ਪਤੀ ਪਤਨੀ ਦੀਆਂ ਬਰਾਬਰ ਹੁੰਦੀਆਂ। ਜੇ ਪਤੀ ਕਮਾਉਂਦਾ ਅਤੇ ਨਾਲ ਔਰਤ ਕਮਾ ਲੂਗੀ, ਨਾਲੇ ਤਾਂ ਉਹਨਾਂ ਦੇ ਸ਼ੌਂਕ ਪੂਰੇ ਹੋਣਗੇ, ਨਾਲੇ ਜ਼ਿੰਮੇਵਾਰੀਆਂ ਵੰਡੀਆਂ ਜਾਣਗੀਆਂ, ਪਤੀ ਦੇ ਮੋਢਿਆਂ 'ਤੇ ਬਹੁਤਾ ਭਾਰ ਨਹੀਂ ਹੋਊਗਾ। ਬਹੁਤ ਸਾਰੇ ਪਤੀ ਆ ਜਿਹੜੇ ਉਹ ਆਪਣੀਆਂ ਪਤਨੀਆਂ ਨੂੰ ਅਲਾਉ ਨਹੀਂ ਕਰਦੇ ਕਿ ਉਹ ਕਮਾਉਣ। ਕਈ ਪਤੀ, ਕਈ ਬੰਦਿਆਂ ਦੀ ਸੋਚ ਇਹੋ ਜਿਹੀ ਹੁੰਦੀ ਆ, ਉਹਨਾਂ ਨੂੰ ਇਹ ਹੁੰਦਾ ਵੀ ਜੇ ਔਰਤਾਂ ਕਮਾਉਣ ਲੱਗ ਗਈਆਂ ਤਾਂ ਸਾਡੇ ਲਈ ਇਹ ਮਿਹਣੇ ਦੀ ਗੱਲ ਆ। ਪਰ ਪਤੀਆਂ ਨੂੰ ਵੀ ਆਪਣੇ ਪਤਨੀਆਂ ਦੀ ਜੋ ਫੀਲਿੰਗ ਆ ਉਹ ਸਮਝਣੀ ਚਾਹੀਦੀ ਆ। ਅੱਜ ਕੱਲ੍ਹ ਤਾਂ ਵੈਸੇ ਵੀ ਤੁਸੀਂ ਘਰੇ ਬੈਠੇ ਵੀ ਬਹੁਤ ਪੈਸਾ ਕਮਾ ਸਕਦੇ ਹੋ, ਜ਼ਰੂਰੀ ਨਹੀਂ ਵੀ ਤੁਸੀਂ ਘਰੋਂ ਬਾਹਰ ਨਿਕਲ ਕੇ ਜਾਓਗੇ। ਸੋਸ਼ਲ ਮੀਡੀਆ ਨੇ ਤੁਹਾਨੂੰ ਬਹੁਤ ਵਧੀਆ ਮੌਕਾ ਪ੍ਰਦਾਨ ਕੀਤਾ ਅਤੇ ਸੋਸ਼ਲ ਮੀਡੀਆ ਤੋਂ ਲੋਕ ਲੱਖਾਂ ਰੁਪਏ ਕਮਾਉਂਦੇ ਆ। ਇਸ ਲਈ ਜੇ ਤੁਹਾਡੇ 'ਚ ਕੋਈ ਸਕਿੱਲ ਆ ਤਾਂ ਤੁਸੀਂ ਉਹ ਸਕਿੱਲ ਆਪਣੀ ਸੋਸ਼ਲ ਮੀਡੀਆ 'ਤੇ ਅਜਮਾ ਸਕਦੇ ਹੋ, ਤੁਸੀਂ ਪੈਸੇ ਕਮਾ ਸਕਦੇ ਹੋ। ਫਿਰ ਵੀ ਜੇ ਮੰਨ ਲਵੋ ਤੁਸੀਂ ਘਰੇ ਰਹਿੰਦੇ ਹੋ, ਘਰੇਲੂ ਹੋ, ਪੜ੍ਹੇ ਲਿਖੇ ਹੋ, ਤਾਂ ਬੱਚਿਆਂ ਨੂੰ ਟਿਊਸ਼ਨ ਪੜ੍ਹਾ ਸਕਦੇ ਹੋ ਜੇ ਬਾਹਰ ਜਾਣ ਦੀ ਨਹੀਂ ਇਜਾਜ਼ਤ ਹੈਗੀ। ਇਸ ਕਰਕੇ ਇਸ ਗੱਲ ਦਾ ਧਿਆਨ ਰੱਖਣਾ ਕਿ ਪਤੀ ਦੀ ਕਮਾਈ ਦਾ ਕਦੇ ਵੀ ਉਹਨੂੰ ਮਿਹਣਾ ਨਹੀਂ ਮਾਰਨਾ ਹੈਗਾ। ਉਹਦੇ ਨਾਲ ਤੁਹਾਡਾ ਰਿਸ਼ਤਾ ਵਧੀਆ ਰਹੂਗਾ, ਤੁਹਾਡਾ ਘਰ ਸਵਰਗ ਬਣਿਆ ਰਹੂਗਾ। ਅਤੇ ਦੂਜੀ ਗੱਲ ਜੋ ਅਸੀਂ ਧਿਆਨ 'ਚ ਰੱਖਣੀ ਹੁੰਦੀ ਆ ਕਿ ਕਈ ਵਾਰ ਸਾਡੇ ਸਹੁਰਿਆਂ ਦੇ ਕਿਸੇ ਪਰਿਵਾਰਕ ਮੈਂਬਰ ਵੱਲੋਂ ਕੋਈ ਇਹੋ ਜਿਹੀ ਗਲਤੀ ਹੋਈ ਹੁੰਦੀ ਆ ਜਿਹੜੀ ਅਸੀਂ ਆਪਣੇ ਪਤੀ ਨੂੰ ਸੁਣਾਉਂਦੇ ਰਹਿੰਦੇ ਹਾਂ। ਦੇਖੋ, ਜੇ ਸਾਡੇ ਸਹੁਰੇ ਆ, ਸੱਸ ਸਹੁਰਾ, ਦਰਾਣੀ ਜਠਾਣੀ ਆ, ਉਹ ਸਾਡੇ ਲਈ ਆ। ਇੱਕ ਪਤੀ ਲਈ ਉਹਦਾ ਪਰਿਵਾਰ ਆ, ਉਹ ਉਹਦੇ ਮਾਂ ਪਿਓ ਨੇ, ਉਹਦੇ ਭਰਾ ਭਰਜਾਈ ਆ, ਉਹਦੀਆਂ ਭੈਣਾਂ ਨੇ। ਜੇ ਮੰਨ ਲਵੋ ਸਾਡੀ ਆਪਣੇ ਪਰਿਵਾਰ ਦੇ ਵਿੱਚ ਨਣਦ ਨਾਲ, ਦਰਾਣੀ ਜਠਾਣੀ ਨਾਲ ਜਾਂ ਸੱਸ ਸਹੁਰੇ ਨਾਲ ਥੋੜ੍ਹੀ ਬਹੁਤੀ ਅਣਬਣ ਹੋ ਗਈ ਅਤੇ ਉਹਨਾਂ ਦੀ ਕੋਈ ਕਮਜ਼ੋਰੀ ਦਾ ਅਸੀਂ ਮਿਹਣਾ ਆਪਣੇ ਪਤੀ ਨੂੰ ਮਾਰਾਂਗੇ, ਤਾਂ ਤੁਹਾਡਾ ਪਤੀ ਇਹ ਗੱਲ ਭੁੱਲੂਗਾ ਨਹੀਂ। ਤੁਸੀਂ ਆਪਣੇ ਪਤੀ ਨੂੰ ਮੌਕਾ ਨਹੀਂ ਦੇਣਾ ਇਸ ਗੱਲ 'ਤੇ ਨਾਰਾਜ਼ ਹੋਣ ਦਾ। ਤੁਸੀਂ ਖੁਦ ਖਿਆਲ ਰੱਖਣਾ ਕਿ ਮੰਨ ਲਵੋ ਕਿਸੇ ਪਰਿਵਾਰਕ ਮੈਂਬਰ ਤੋਂ ਕਿਸੇ ਟਾਈਮ ਕੋਈ ਗਲਤੀ ਹੋਈ ਅਤੇ ਤੁਸੀਂ ਉਸੇ ਨੂੰ ਹੀ ਥੱਲੀ ਜਾਓ ਵਾਰ-ਵਾਰ, ਇਹ ਤੁਹਾਡੇ ਰਿਸ਼ਤੇ ਦੇ ਵਿੱਚ ਦਰਾੜ ਪੈਦਾ ਕਰੂਗਾ। ਜੇ ਕੋਈ ਇਨਸਾਨ ਗਲਤੀ ਕਰਦਾ ਤਾਂ ਉਹਨੂੰ ਉਹਦਾ ਪਛਤਾਵਾ ਵੀ ਹੁੰਦਾ। ਇਸ ਲਈ ਸਾਨੂੰ ਕਦੇ ਵੀ ਕਿਸੇ ਦੀ ਗਲਤੀ ਨੂੰ ਲੈ ਕੇ ਮਿਹਣਾ ਨਹੀਂ ਮਾਰਨਾ ਚਾਹੀਦਾ, ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਹਰ ਕੋਈ ਪਰਫੈਕਟ ਨਹੀਂ ਹੁੰਦਾ। ਸਾਰੇ ਬੰਦੇ ਜਦੋਂ ਦੁਨੀਆਂਦਾਰੀ ਦੇ ਵਿੱਚ ਵਿਚਰਦੇ ਆ, ਉਹਨਾਂ ਨੂੰ ਫੇਰ ਹੀ ਸਮਝ ਆਉਂਦੀ ਆ। ਕੋਈ ਮੈਂ ਬਹੁਤੀ ਸਿਆਣੀ ਨਹੀਂ ਕਿ ਮੈਂ ਤੁਹਾਨੂੰ ਰਾਏ ਦੇ ਰਹੀ ਹਾਂ, ਪਰ ਜ਼ਿੰਦਗੀ ਦੇ ਵਿੱਚ ਜੋ ਚੀਜ਼ਾਂ ਸਿੱਖੀਆਂ ਨੇ ਅਤੇ ਜੋ ਲੱਗਦਾ ਕਿ ਨਹੀਂ ਹੋਣੀਆਂ ਚਾਹੀਦੀਆਂ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਦੀ ਹਾਂ। ਮੈਂ ਵੀ ਬਹੁਤ ਵਾਰ ਗਲਤੀਆਂ ਕੀਤੀਆਂ ਹੋਣਗੀਆਂ, ਪਰ ਇਹ ਹੁੰਦਾ ਕਿ ਜੋ ਗਲਤੀਆਂ ਅਸੀਂ ਕੀਤੀਆਂ ਉਹ ਕੋਈ ਦੂਜਾ ਨਾ ਕਰੇ। ਇਸ ਕਰਕੇ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਦੂਜੇ ਨੂੰ ਉਸ ਦੇ ਪੱਧਰ 'ਤੇ ਲਿਜਾ ਕੇ ਗੱਲ ਸਮਝਾਉਣ ਦੀ, ਕਿਉਂਕਿ ਘਰਾਂ ਦੇ ਹਾਲਾਤ ਸਭ ਦੇ ਇੱਦਾਂ ਦੇ ਹੁੰਦੇ ਆ, ਹਰ ਇੱਕ ਦੇ ਮਤਭੇਦ ਵੀ ਹੁੰਦੇ ਆ, ਲੜਾਈ ਝਗੜੇ ਵੀ ਤਕਰੀਬਨ ਹੁੰਦੇ ਆ।
ਕਹਿੰਦੇ ਹੁੰਦੇ ਆ ਕਿ ਜਿੱਥੇ ਦੋ ਭਾਂਡੇ ਉਹ ਖੜਕਦੇ ਹੀ ਆ। ਕਈ ਵਾਰੀ ਸਾਨੂੰ ਇਹ ਲੱਗਦਾ ਹੁੰਦਾ ਵੀ ਸ਼ਾਇਦ ਕਿਤੇ ਇਹ ਸਾਡੇ ਘਰ ਦਾ ਹੀ ਮਸਲਾ, ਪਰ ਸਾਰੇ ਘਰਾਂ ਦੇ ਮਸਲੇ ਹੁੰਦੇ ਆ। ਕਈ ਵਾਰੀ ਲੋਕ ਬਾਹਰ ਸਮਾਜ ਦੇ ਵਿੱਚ ਜਿਹੋ ਜਿਹਾ ਰਿਸ਼ਤਾ ਵਿਖਾਉਂਦੇ ਆ, ਅੰਦਰ ਉਹਨਾਂ ਦਾ ਉਸ ਤੋਂ ਵੀ ਖਰਾਬ ਹੁੰਦਾ। ਇਸ ਲਈ ਕਦੇ ਵੀ ਇਸ ਗੱਲ ਨੂੰ ਨਾ ਕੰਪੈਰੇਟਿਵ ਨਾ ਕਰਿਆ ਕਰੋ ਆਪਣੀ ਫੈਮਿਲੀ ਦੇ ਨਾਲ। ਤੇ ਇੱਕ ਔਰਤਾਂ ਪਤਾ ਕਈ ਵਾਰੀ ਕੀ ਕਰਦੀਆਂ, ਕਈ ਵਾਰੀ ਨਹੀਂ ਬਹੁਤ ਵਾਰ, ਜ਼ਿਆਦਾਤਰ ਔਰਤਾਂ ਮੈਂ ਸੁਣੀਆਂ ਜਿਹੜੀਆਂ ਕਹਿੰਦੀਆਂ ਕਿ ਮੈਨੂੰ ਤਾਂ ਇਸ ਤੋਂ ਵਧੀਆ ਵਧੀਆ ਰਿਸ਼ਤੇ ਆਉਂਦੇ ਸੀ, ਮੈਂ ਤਾਂ ਐਵੇਂ ਗਲਤੀ ਕੀਤੀ, ਮੈਂ ਤਾਂ ਇਹਨੂੰ ਹਾਂ ਕਰਤੀ, ਮੇਰੇ ਮਾਂ ਪਿਓ ਤਾਂ ਪਛਤਾਉਂਦੇ ਆ ਇਹਦੇ ਨਾਲ। ਦੇਖੋ, ਜਦੋਂ ਤੁਸੀਂ ਇੱਕ ਬੰਦੇ ਦੇ ਹੋ ਗਏ, ਤੁਸੀਂ ਵਿਆਹ ਕੇ ਅਗਲੇ ਦੇ ਘਰ ਆ ਗਏ, ਉੱਤੋਂ ਤੁਸੀਂ ਇਹ ਕਹਿਣਾ ਕਿ ਨਹੀਂ ਇਹਨਾਂ ਦੀ ਤਾਂ ਇੰਨੀ ਔਕਾਤ ਨਹੀਂ, ਮੈਨੂੰ ਤਾਂ ਵਧੀਆ ਘਰ ਮਿਲਦਾ ਸੀ। ਜੇ ਤੁਹਾਨੂੰ ਵਧੀਆ ਘਰ ਮਿਲਦਾ ਸੀ, ਉਹਨਾਂ ਦੇ ਹਾਲਾਤ ਵੀ ਉੱਦਾਂ ਦੇ ਹੀ ਹੋਣੇ ਸੀ, ਪਤਾ ਨਹੀਂ ਉੱਥੇ ਤੁਹਾਡੇ ਨਾਲ ਕੀ ਕੀ ਹੋਣਾ ਸੀ। ਮੈਂ ਬਹੁਤ ਵਾਰ ਇਹ ਗੱਲ ਨੋਟ ਕੀਤੀ ਹੈ ਕਿ ਔਰਤਾਂ ਮਤਲਬ ਇਸ ਗੱਲ ਨੂੰ ਬਹੁਤ ਘੜੀਸਦੀਆਂ ਨੇ ਕਿ ਮੈਨੂੰ ਤਾਂ ਬਹੁਤ ਵਧੀਆ ਰਿਸ਼ਤਾ ਆਉਂਦਾ ਸੀ, ਮੈਂ ਤਾਂ ਐਵੇਂ ਇੱਥੇ ਫਸ ਗਈ। ਇਹ ਗੱਲ ਕਦੇ ਵੀ ਨਹੀਂ ਕਹਿਣੀ ਚਾਹੀਦੀ, ਨੈਵਰ, ਕਦੇ ਵੀ ਨਹੀਂ ਕਰਨੀ ਚਾਹੀਦੀ। ਮੇਰੇ ਪਤੀ ਨਾਲ ਮੇਰੇ ਕਿਹੜਾ ਕਦੇ ਮਤਭੇਦ ਨਹੀਂ ਹੋਏ ਹੋਣਗੇ, ਪਰ ਮੈਨੂੰ ਇਸ ਗੱਲ ਦਾ ਪ੍ਰਾਊਡ ਫੀਲ ਹੁੰਦਾ ਕਿ ਮੈਂ ਕਦੇ ਵੀ ਆਪਣੇ ਹਸਬੈਂਡ ਨੂੰ ਇਹ ਗੱਲ ਨਹੀਂ ਕਹੀ ਕਿ ਮੈਨੂੰ ਤੇਰੇ ਨਾਲੋਂ ਵਧੀਆ ਰਿਸ਼ਤਾ ਮਿਲ ਸਕਦਾ ਸੀ ਜਾਂ ਮਿਲਦਾ ਸੀ। ਜੋ ਸਾਨੂੰ ਮਿਲਿਆ ਅਸੀਂ ਉਹਨੂੰ ਹੀ ਵਧੀਆ ਬਣਾ ਸਕਦੇ ਹਾਂ। ਜੇ ਸਾਡੇ ਪਤੀ 'ਚ ਜਾਂ ਸਾਡੇ ਸਹੁਰੇ ਪਰਿਵਾਰ 'ਚ ਕੋਈ ਕਮੀਆਂ ਨੇ ਤਾਂ ਕਮੀਆਂ ਸਾਡੇ 'ਚ ਵੀ ਹੋਣਗੀਆਂ। ਜੇ ਸਾਡੇ ਸਹੁਰੇ ਪਰਿਵਾਰ ਨੇ ਸਾਨੂੰ ਅਪਣਾਇਆ ਤੇ ਸਾਨੂੰ ਕਮੀਆਂ ਦੇ ਨਾਲ ਹੀ ਅਪਣਾਇਆ। ਇਸ ਲਈ ਕਦੇ ਵੀ ਆਪਣੇ ਪਤੀ ਨੂੰ ਇਹ ਗੱਲ ਨਹੀਂ ਕਹਿਣੀ ਕਿ ਮੈਨੂੰ ਤੁਹਾਡੇ ਨਾਲੋਂ ਵਧੀਆ ਰਿਸ਼ਤਾ ਮਿਲਦਾ ਸੀ। ਤੇ ਜਾਂ ਕੀ ਹੁੰਦਾ ਕਿ ਕੁੜੀਆਂ ਆਪਣੇ ਪੇਕੇ ਪਰਿਵਾਰ ਦੇ ਵਿੱਚ ਉਹਨਾਂ ਦਾ ਭਰਾ ਜਾਂ ਉਹਨਾਂ ਦਾ ਪਿਓ ਨੌਕਰੀ ਕਰਦਾ ਹੋਵੇ ਤੇ ਉਹ ਉਸ ਗੱਲ ਦੀ ਸੁਣਾਈ ਸਹੁਰੇ ਘਰ ਕਰਦੀਆਂ ਰਹਿੰਦੀਆਂ। ਮੰਨ ਲਵੋ ਕੋਈ ਇੱਕ ਔਰਤ ਦੀ ਭੈਣ ਆ, ਉਹ ਵਧੀਆ ਘਰੇ ਵਿਆਹੀ ਆ, ਉਹਨਾਂ ਦੇ ਹੀ ਗੁਣਗਾਨ ਕਰੀ ਜਾਣਗੀਆਂ, ਆਪਦੇ ਘਰਦਿਆਂ ਨੂੰ ਨਿੰਦ ਨਿੰਦ ਕੇ ਆਪਦੇ ਭਰਾ ਭਰਜਾਈ ਨੂੰ ਜਾਂ ਆਪਣੀ ਭੈਣਾਂ ਨੂੰ ਜਾਂ ਆਪਣੇ ਪੇਕਿਆਂ ਨੂੰ ਹੀ ਸਰਾਹੀ ਜਾਣਾ, ਬਾਕੀ ਸਹੁਰਾ ਪਰਿਵਾਰ ਤੇ ਉਹਦੇ ਸਾਰੇ ਰਿਸ਼ਤੇਦਾਰਾਂ ਨੂੰ ਭੰਡੀ ਜਾਣਾ। ਨੈਵਰ। ਜੇ ਤੁਸੀਂ ਸਹੁਰੇ ਪਰਿਵਾਰ ਦੇ ਕਿਸੇ ਵੀ ਰਿਸ਼ਤੇਦਾਰ ਨੂੰ ਤੁਸੀਂ ਸਰਾਹ ਨਹੀਂ ਰਹੇ, ਕਿਸੇ ਵੀ ਮਤਲਬ ਰਿਸ਼ਤੇ ਨਾਲ ਤੁਸੀਂ ਵਰਤ ਨਹੀਂ ਰਹੇ, ਸਿਰਫ ਤੁਸੀਂ ਆਪਣੇ ਪੇਕੇ ਪਰਿਵਾਰ ਨੂੰ ਚੰਗਾ ਕਹਿ ਰਹੇ ਹੋ ਜਾਂ ਪੇਕਿਆਂ ਦੀਆਂ ਰਿਸ਼ਤੇਦਾਰੀਆਂ ਨੂੰ ਚੰਗਾ ਕਹਿ ਰਹੇ ਹੋ, ਤਾਂ it means ਤੁਹਾਡੇ 'ਚ ਕਮੀ ਆ। ਤੇ ਤੁਸੀਂ ਇਹ ਵੇਖੋ ਵੀ ਤੁਹਾਡਾ ਸਹੁਰਾ ਪਰਿਵਾਰ ਫਿਰ ਵੀ ਤੁਹਾਨੂੰ ਜਰ ਰਿਹਾ। ਠੀਕ ਹੈ, ਮਤਭੇਦ ਹੁੰਦੇ ਆ, ਹਰ ਇੱਕ ਦੇ ਪਰਿਵਾਰ 'ਚ ਹੁੰਦੇ ਆ, ਪਰ ਇਹ ਗੱਲ ਨਾਲ ਵੀ ਕਦੇ ਮਤਲਬ ਟੋਟਲ ਐਗਰੀ ਆਪਾਂ ਨਹੀਂ ਹੋ ਸਕਦੇ ਕਿ ਸਹੁਰਾ ਪਰਿਵਾਰ ਮਾੜਾ ਜਾਂ ਸਹੁਰੇ ਪਰਿਵਾਰ ਦੇ ਸਾਰੇ ਰਿਸ਼ਤੇਦਾਰ ਮਾੜੇ ਆ, ਵੀ ਸਾਡੇ ਹੀ ਚੰਗੇ ਆ। ਇਹ ਗੱਲ ਨਹੀਂ, ਸਾਨੂੰ ਆਪਣੇ ਆਪ ਨੂੰ ਦੂਜੇ ਦੀ ਥਾਂ 'ਤੇ ਖੜ੍ਹਾ ਕਰਕੇ ਵੀ ਲਿਆ ਕੇ ਵੀ ਸੋਚਣਾ ਚਾਹੀਦਾ, ਤੇ ਤਾਂ ਕਿ ਸਾਡੇ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਕਦੇ ਤਰੇੜ ਨਾ ਆਵੇ, ਦਰਾੜ ਨਾ ਆਵੇ, ਇਸ ਗੱਲ ਦਾ ਧਿਆਨ ਰੱਖਣਾ। ਤੇ ਇੱਕ ਹੋਰ ਗੱਲ ਕਿ ਤੁਹਾਨੂੰ ਕਦੇ ਵੀ ਆਪਣੇ ਪਤੀ ਨਾਲ ਆਪਣੇ ਸੱਸ ਸਹੁਰੇ ਦੀ ਜਾਂ ਦਰਾਣੀ ਜਠਾਣੀ ਦੀਆਂ ਨਿੱਕੀਆਂ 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 ਗੱਲਾਂ 'ਤੇ ਬੁਰਾਈ ਨਹੀਂ ਕਰਨੀ ਚਾਹੀਦੀ। ਮੰਨ ਲਵੋ ਕਦੇ ਤੁਹਾਡੇ ਪਰਿਵਾਰ 'ਚ ਵੱਡਾ ਝਗੜਾ ਹੋ ਗਿਆ, ਤੁਸੀਂ ਆਪਣੇ ਪਤੀ ਨਾਲ ਗੱਲ ਸਾਂਝੀ ਕਰੋ, ਨਿਰਸਵਾਰਥ ਕਰੋ। ਜੇ ਤੁਹਾਡੇ ਪਰਿਵਾਰ ਦੇ ਵਿੱਚ ਤੁਹਾਡੇ ਨਾਲ ਬਹੁਤ ਧੱਕਾ ਹੋ ਰਿਹਾ, ਤੁਸੀਂ ਆਪਣੇ ਪਤੀ ਨਾਲ ਗੱਲ ਸਾਂਝੀ ਕਰੋ। ਪਰ ਨਿੱਕੀਆਂ ਨਿੱਕੀਆਂ ਗੱਲਾਂ ਲੈ ਕੇ, ਮੰਨ ਲਓ ਤੁਹਾਡਾ ਪਤੀ ਕੰਮ ਤੋਂ ਆਇਆ ਤੇ ਤੁਸੀਂ ਉਹਦੇ ਕੋਲ ਕਹਾਣੀ ਛੇੜ ਕੇ ਬਹਿ ਗਏ, ਕਹਾਣੀ ਨਿੰਦੀ ਗਏ ਉਹਦੇ ਪਰਿਵਾਰ ਨੂੰ, ਤਾਂ ਇਹ ਚੀਜ਼ਾਂ ਤੁਹਾਡੇ ਰਿਸ਼ਤੇ ਲਈ ਘਾਤਕ ਸਿੱਧ ਹੋਣਗੀਆਂ।
ਤੇ ਦੇਖੋ, ਇੱਕ ਔਰਤ ਆ ਜਿਹੜੀ ਉਹ ਆਪਣੇ ਪੇਕੇ ਘਰ ਨੂੰ ਛੱਡ ਕੇ ਸਹੁਰੇ ਪਰਿਵਾਰ ਦੇ ਵਿੱਚ ਜਾਂਦੀ ਆ ਤੇ ਹੌਲੀ ਹੌਲੀ ਐਡਜਸਟ ਹੁੰਦੀ ਆ, ਟਾਈਮ ਲੱਗਦਾ। ਸਹੁਰੇ ਪਰਿਵਾਰ ਵਾਲੇ ਵੀ ਕਈ ਵਾਰ ਔਰਤ ਨੂੰ ਨਹੀਂ ਸਮਝਦੇ, ਪਰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਣੇ ਵੱਲੋਂ ਬੈਸਟ ਦੇਵੋ। ਤੁਸੀਂ ਆਪਣੇ ਵੱਲੋਂ ਬੈਸਟ ਦੇ ਕੇ ਆਪਣੇ ਰਿਸ਼ਤੇ ਨੂੰ ਵਧੀਆ ਪਿਆਰ ਭਰਿਆ ਬਣਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ, ਤਾਂ ਕਿ ਤੁਹਾਡੀ ਲਾਈਫ ਆ ਜਿਹੜੀ, ਤੁਹਾਡੇ ਬੱਚਿਆਂ ਦੇ ਫਿਊਚਰ ਤੇ ਉਸ ਗੱਲ ਦਾ ਅਸਰ ਨਾ ਪਵੇ, ਤੁਹਾਡੀ ਲਾਈਫ ਅੱਗੇ ਚੱਲ ਕੇ ਤੁਹਾਡਾ ਰਿਸ਼ਤਾ ਜਿਹੜਾ ਹੋਰ ਵੀ ਵਧੀਆ ਹੋਵੇ। ਕਈ ਕੁੜੀਆਂ ਕਹਿ ਦਿੰਦੀਆਂ ਕਿ ਜਿਹੋ ਜਿਹਾ ਮਤਲਬ ਮਾਹੌਲ ਮੇਰੇ ਸਹੁਰੇ ਪਰਿਵਾਰ 'ਚ ਆ, ਮੇਰੇ ਪੇਕੇ ਪਰਿਵਾਰ 'ਚ ਤਾਂ ਹੈ ਨਹੀਂ ਸੀ। ਕੁੜੀ ਜਦੋਂ ਕੁਆਰੀ ਹੁੰਦੀ ਆ ਤਾਂ ਉਹ ਆਪਣੇ ਪਰਿਵਾਰ ਦੇ ਵਿੱਚ ਆਪਣੇ ਮੰਮੀ ਪਾਪਾ ਨੂੰ ਵੇਖਦੀ ਹੈ ਜ਼ਿਆਦਾਤਰ, ਜਾਂ ਵੱਧ ਤੋਂ ਵੱਧ ਭਰਾ ਭਰਜਾਈ ਨੂੰ ਵੇਖ ਲੈਂਦੀ ਹੋਊ। ਤੁਸੀਂ ਇਹ ਨੋਟ ਕਰਿਓ ਵੀ ਤੁਹਾਡੇ ਮੰਮੀ ਪਾਪਾ ਜਿਹੜੇ ਉਹ ਵੀ ਕਿਸੇ ਗੱਲ ਤੇ ਲੜਦੇ ਹੋਣਗੇ, ਬਹਿਸ ਕਰਦੇ ਹੋਣਗੇ, ਪਰ ਤੁਸੀਂ ਇਹ ਵੇਖੋ ਵੀ ਜਦੋਂ ਤੁਸੀਂ ਉਹਨਾਂ ਨੂੰ ਵੇਖਿਆ, ਵੱਡੇ ਹੋਏ ਹੋ ਤੁਸੀਂ, ਤਾਂ ਤੁਸੀਂ ਉਹਨਾਂ ਨੂੰ ਐਜ਼ ਆ ਪੇਰੈਂਟਸ ਵੇਖਿਆ। ਜਦੋਂ ਉਹ ਆਪਦੀ ਉਮਰ 'ਚ ਸੀ, ਐਜ਼ ਆ ਹਸਬੈਂਡ ਵਾਈਫ ਸੀ, ਕੀ ਪਤਾ ਉਹਨਾਂ ਦੇ ਕਿੰਨੇ ਕੁ ਮਤਭੇਦ ਹੁੰਦੇ ਹੋਣਗੇ। ਜਾਂ ਤੁਸੀਂ ਆਪਣੇ ਭਰਾ ਭਰਜਾਈ ਦੇ ਰਿਸ਼ਤੇ ਵੱਲ ਵੇਖੋ, ਉਹਨਾਂ 'ਚ ਕਿਹੜਾ ਕੋਈ ਮਤਭੇਦ ਨਹੀਂ ਹੁੰਦਾ ਉਹ। ਸ਼ੁਰੂ ਸ਼ੁਰੂ 'ਚ ਸਾਰੇ ਰਿਸ਼ਤਿਆਂ ਦੇ ਵਿੱਚ ਮਤਭੇਦ, ਨਿੱਕੀਆਂ ਨਿੱਕੀਆਂ ਲੜਾਈਆਂ ਹੁੰਦੀਆਂ, ਪਰ ਹੌਲੀ ਹੌਲੀ ਇਹ ਰਿਸ਼ਤੇ ਆ ਜਿਹੜੇ ਇਹ ਇੰਨੇ ਕੁ ਪੱਕ ਜਾਂਦੇ ਆ ਵੀ ਨਿੱਕੀਆਂ ਨਿੱਕੀਆਂ ਗੱਲਾਂ ਮਾਇਨੇ ਨਹੀਂ ਰੱਖਦੀਆਂ। ਕਦੇ ਵੀ ਨਿੱਕੀਆਂ ਨਿੱਕੀਆਂ ਗੱਲਾਂ ਬਾਰੇ ਸੋਚ ਕੇ ਆਪਣੇ ਦਿਮਾਗ ਨੂੰ ਸਟ੍ਰੈਸ ਨਹੀਂ ਦੇਣਾ। ਕੋਸ਼ਿਸ਼ ਕਰਨੀ ਆ ਆਪਣੇ ਪਤੀ ਨਾਲ ਆਪਣਾ ਰਿਸ਼ਤਾ ਬਹੁਤ ਹੀ ਪਿਆਰ ਭਰਿਆ ਬਣਾਉਣ ਦੀ, ਆਪਣੇ ਪਤੀ ਨੂੰ ਹਰ ਇੱਕ ਗੱਲ ਪੂਰੇ ਪਿਆਰ ਨਾਲ ਮਨਾਉਣ ਦੀ। ਬਹੁਤ ਸਾਰੇ ਪਤੀ ਆ ਨਾ, ਜੇ ਤੁਸੀਂ ਆਪਣਾ ਬਿਹੇਵ ਆ ਜਿਹੜਾ ਸੌਫਟ ਹਾਰਟਲੀ ਰੱਖੋਗੇ, ਸੌਫਟ ਬਿਹੇਵ ਕਰੋਗੇ, ਤਾਂ ਬਹੁਤ ਸਾਰੀਆਂ ਗੱਲਾਂ ਜਿਹੜੇ ਪਤੀ ਨਹੀਂ ਮੰਨਦੇ ਹੁੰਦੇ, ਉਹ ਮੰਨ ਜਾਂਦੇ ਆ। ਇਹੋ ਜਿਹੀ ਐਗਜ਼ਾਮਪਲ ਵੀ ਮੇਰੀ ਲਾਈਫ ਦੇ ਵਿੱਚ ਹੈਗੀ ਆ ਕਿ ਮੈਂ ਮਤਲਬ ਜਦੋਂ ਮੈਂ ਆਪਣਾ YouTube channel ਸ਼ੁਰੂ ਕੀਤਾ ਤਾਂ ਮੇਰੀ ਬਹੁਤ ਵਿਰੋਧਤਾ ਹੋਈ, ਮੇਰੇ ਰਿਸ਼ਤੇਦਾਰਾਂ ਵੱਲੋਂ ਹੋਈ ਵੀ ਇਹਨੇ YouTube 'ਤੇ ਕੰਮ ਕਰਨਾ ਸ਼ੁਰੂ ਕੀਤਾ, ਪਰ ਮੈਂ ਆਪਣਾ ਕੰਮ ਜਾਰੀ ਰੱਖਿਆ। ਪਹਿਲਾਂ ਨਾ ਮੈਨੂੰ ਵੀ ਫੀਲ ਹੁੰਦਾ ਸੀ, ਕਿਉਂਕਿ ਮੈਂ ਪਹਿਲਾਂ ਵਲੋਗਿੰਗ ਸ਼ੁਰੂ ਕੀਤੀ ਸੀ, ਪਰ ਫਿਰ ਮੈਨੂੰ ਹੌਲੀ ਹੌਲੀ ਸਮਝ ਆਉਣ ਲੱਗੀ ਕਿ ਵਲੋਗਿੰਗ ਆ ਜਿਹੜੀ ਉਹ ਇੰਨੀ ਮਤਲਬ ਜ਼ਰੂਰੀ ਨਹੀਂ ਹੁੰਦੀ ਕਰਨੀ, ਉਹਦੇ 'ਚ ਆਪਾਂ ਨੂੰ ਆਪਣੇ ਪਰਿਵਾਰ ਦੀਆਂ ਗੱਲਾਂ ਜਿਹੜੀਆਂ ਉਹ ਸਾਂਝੀਆਂ ਕਰਨੀਆਂ ਪੈਂਦੀਆਂ। ਤੇ ਮੈਨੂੰ ਇੱਕ ਦੋ ਮੇਰੇ ਮਤਲਬ ਨੋਨ ਦੇ ਫੋਨ ਆਏ ਵੀ ਵਲੋਗਿੰਗ ਠੀਕ ਨਹੀਂ ਲੱਗਦੀ, ਵੀ ਵਲੋਗਿੰਗ ਦੇ ਵਿੱਚ ਆਪਾਂ ਨੂੰ ਹਰ ਇੱਕ ਰੋਜ਼ ਕੋਈ ਨਾ ਕੋਈ ਗੱਲ ਕਰਨੀ ਹੁੰਦੀ ਹੈ ਤੇ ਆਪਾਂ ਆਪਣੇ ਘਰ ਦੀ ਗੱਲ ਕਰਦੇ ਹਾਂ। ਮੈਨੂੰ ਵੀ ਖੁਦ ਨੂੰ ਮਤਲਬ ਓਨਾ ਕੰਫਰਟੇਬਲ ਫੀਲ ਨਹੀਂ ਹੁੰਦਾ ਸੀ ਵਲੋਗਿੰਗ ਦੇ ਵਿੱਚ, ਤੇ ਮੈਂ ਵੀ ਆਪਣੇ ਆਪ ਨੂੰ ਸੋਚਿਆ ਕਿ ਵਲੋਗਿੰਗ ਹੀ ਕਿਉਂ, ਮੈਂ ਹੋਰ ਕਿਉਂ ਨਹੀਂ ਕੁਛ ਕਰ ਸਕਦੀ। ਚਲੋ ਮੈਂ ਉਸ ਤੋਂ ਬਾਅਦ ਆਪਣਾ ਪੰਜਾਬੀ ਸਟੋਰੀਜ਼ ਦਾ ਚੈਨਲ ਬਣਾਇਆ ਤੇ ਉਸ ਚੈਨਲ ਦੀ ਜੋ ਮਤਲਬ ਗਰੋਥ ਹੋਈ, ਮੈਨੂੰ ਵਧੀਆ ਰਿਸਪੌਂਸ ਮਿਲਿਆ ਤੇ ਮੈਨੂੰ ਬੜੀ ਖੁਸ਼ੀ ਹੋਈ। ਮੈਨੂੰ ਸ਼ੁਰੂ ਸ਼ੁਰੂ 'ਚ ਮੇਰੇ ਬ੍ਰਦਰ ਦਾ ਨੇਚਰ ਸੀ ਕਿ ਉਹ ਕਹਿੰਦਾ ਸੀ ਕਿ ਨਹੀਂ, YouTube 'ਤੇ ਨਹੀਂ ਕੰਮ ਕਰਨਾ ਜਾਂ ਹੋਰ, ਪਰ ਜਦੋਂ ਮੈਂ ਵਧੀਆ ਪੈਸਾ ਮਤਲਬ ਕਮਾਉਣ ਲੱਗੀ ਹੈ ਨਾ, ਮੈਨੂੰ ਇਹ ਲੱਗਿਆ ਵੀ ਠੀਕ ਹੈ, YouTube ਆਪਾਂ ਨੂੰ ਵਧੀਆ ਮੌਕਾ ਦਿੰਦਾ। ਤੇ ਉਸ ਤੋਂ ਬਾਅਦ ਮੈਂ ਆਪਣੇ ਬਹੁਤ ਸਾਰੇ ਨੋਨ, ਆਪਣੀਆਂ ਸਹੇਲੀਆਂ ਨੂੰ ਇਸ ਗੱਲ ਲਈ ਰਾਜੀ ਕੀਤਾ ਕਿ ਤੁਸੀਂ ਆਹ ਕਰ ਸਕਦੇ ਹੋ, ਤੁਸੀਂ ਬਿਨਾਂ ਫੇਸ ਦਿਖਾਏ ਵੀ YouTube ਤੋਂ ਪੈਸਾ ਕਮਾ ਸਕਦੇ ਹੋ। ਫਿਰ ਮੈਂ ਆਪਣੇ ਮਤਲਬ ਭਰਾ ਨੂੰ ਇਸ ਗੱਲ ਲਈ ਮਨਾਇਆ। ਮੇਰੇ ਭਾਬੀ ਜੀ ਬਹੁਤ ਘੱਟ ਪੜ੍ਹੇ ਨੇ, 7-8 ਪੜ੍ਹੇ ਆ। ਅੱਜ ਕੱਲ੍ਹ ਦੇ ਜ਼ਮਾਨੇ 'ਚ ਦੇਖੋ 7-8 ਪੜ੍ਹੀ ਔਰਤ ਵਿਚਾਰੀ ਨਾਮ ਦੇ ਬਰਾਬਰ ਹੁੰਦੀ ਆ, ਪਰ ਮੇਰੀ ਭਰਜਾਈ ਬਹੁਤ ਮਿਹਨਤੀ।
ਤੇ ਮੈਂ ਮੇਰੇ ਭਰਾ ਨੂੰ ਕਿਹਾ ਕਿ ਮੈਂ ਇਹਦਾ ਚੈਨਲ ਬਣਾ ਕੇ ਦਿੰਦੀ ਆ, ਵੀ ਇਹਨੇ ਕਿਹੜਾ ਬਾਏ ਫੇਸ ਆਉਣਾ। ਮੇਰੀ ਭਰਜਾਈ ਨੇ ਚੈਨਲ ਬਣਾਇਆ, ਉਹਨੇ ਬਹੁਤ ਮਿਹਨਤ ਕੀਤੀ। ਈਵਨ ਕਿ ਉਹਦੇ ਚੈਨਲ ਦੇ ਮਤਲਬ ਵਿਊ ਵੀ ਨਹੀਂ ਆਉਂਦੇ ਸੀ, ਪਰ ਉਹ ਹਾਰੀ ਨਹੀਂ। ਉਹਨੂੰ ਮਤਲਬ ਮੈਂ ਕਹਾਣੀ ਲਿਖਣ ਸਿਖਾਇਆ, ਸਿਖਾਇਆ ਨਹੀਂ, ਮਤਲਬ ਥੋੜ੍ਹਾ ਹਿੰਟ ਹੀ ਦਿੱਤਾ, ਤੇ ਉਹ ਇੰਨੀ ਮਿਹਨਤੀ ਆ ਵੀ ਅੱਜ ਉਹਦਾ ਚੈਨਲ ਵਧੀਆ ਚੱਲ ਰਿਹਾ। ਤੇ ਉਹ ਮੇਰਾ ਬੜਾ ਥੈਂਕਫੁਲ ਮਤਲਬ ਹੁੰਦੀ ਆ। ਮੈਂ ਕਹਿੰਦੀ ਆ ਵੀ ਨਹੀਂ, ਦੇਖੋ ਇਸ ਨਾਲ ਉਹਦੇ ਅੰਦਰ ਕਿੰਨਾ ਕੌਨਫੀਡੈਂਸ ਆਇਆ, ਜਿਹਨੂੰ ਐਂ ਲੱਗਦਾ ਸੀ, ਇੱਕ ਔਰਤ ਜਿਹੜੀ ਹੈ ਨਾ ਇਹ ਵੇਖਦੀ ਸੀ ਕਿ ਮੇਰੇ ਪਤੀ ਦੀ ਕਮਾਈ, ਹੁਣ ਆਪਣੇ ਪਿੰਡਾਂ ਵਾਲਿਆਂ ਦੀ, ਖੇਤੀ ਵਾਲਿਆਂ ਦੀ ਕਿੰਨੀ ਕੁ ਕਮਾਈ ਹੁੰਦੀ ਆ। ਅੱਜ ਉਹਨੂੰ ਇਸ ਗੱਲ ਦਾ ਮਤਲਬ ਐਂ ਫੀਲ ਹੁੰਦਾ ਵੀ ਮੈਂ ਘੱਟ ਪੜ੍ਹੀ ਲਿਖੀ ਭਾਵੇਂ ਆ, ਪਰ ਮੈਂ ਕਮਾ ਸਕਦੀ ਹਾਂ। ਤੇ ਇਸ ਗੱਲ ਦਾ ਮੈਨੂੰ ਖੁਦ ਨੂੰ ਪ੍ਰਾਊਡ ਫੀਲ ਹੁੰਦਾ, ਕਿਉਂਕਿ ਮੈਨੂੰ ਇਹ ਲੱਗਦਾ ਹੁੰਦਾ ਵੀ ਔਰਤਾਂ ਵਿਚਾਰੀਆਂ ਜੀਆਂ ਬਣ ਕੇ ਨਾ ਰਹਿਣ, ਵੀ ਵਿਚਾਰੀਆਂ ਜੀਆਂ ਬਣੀਆਂ ਰਹਿਣਾ, ਵੀ ਸੂਟ ਪਿੱਛੇ ਵੀ ਆਪਾਂ ਉਡੀਕੀ ਜਾਣਾ ਵੀ ਮੈਨੂੰ ਕੋਈ ਘਰ ਦੇ ਲੈ ਕੇ ਦੇਣਗੇ, ਸ਼ਿਕਾਇਤਾਂ ਕਰੀ ਜਾਣੀ ਆਪਾਂ ਕਰਦੇ ਹੁੰਦੇ ਨਾ। ਮੈਂ ਵੀ ਕਰਦੀ ਹੋਈ ਸੀ ਜਦੋਂ ਅਸੀਂ ਨਹੀਂ ਕਮਾਉਂਦੇ, ਮੈਂ ਨੌਕਰੀ ਨਹੀਂ ਕਰਦੀ ਸੀ, ਜਾਂ ਮੈਂ ਸ਼ੁਰੂ 'ਚ ਨੌਕਰੀ ਕਰਦੀ ਸੀ 2000 'ਤੇ। ਹੁਣ 2000 'ਚ ਕੀ ਬਣਦਾ ਸੀ ਮਹੀਨੇ ਦਾ ਸੀ ਜਿਹੜਾ, ਤੇ ਉਦੋਂ ਐਂ ਤਰਸੀ ਜਾਣਾ ਵੀ ਸੂਟ, ਹੁਣ ਸਹੁਰੇ ਕਿੰਨੇ ਕੁ ਆਪਾਂ ਨੂੰ ਘਰੇ ਬੈਠੇ ਨੂੰ ਸੂਟ ਬਣਾ ਬਣਾ ਕੇ ਦੇਣ, ਬਸ ਲਾਂਭੇ ਦੇਈ ਜਾਣੇ, ਉਹਨਾਂ ਨਾਲ ਲੜ ਪੈਣਾ ਵੀ ਸੂਟ ਨਹੀਂ ਬਣਾ ਕੇ ਦਿੰਦੇ, ਮੇਰੇ ਤਾਂ ਸ਼ੌਂਕ ਨਹੀਂ ਪੂਰੇ ਹੁੰਦੇ। ਮੈਂ ਵੀ ਗੱਲਾਂ ਕਰਦੀ ਰਹੀ ਹਾਂ। ਪਰ ਜਦੋਂ ਤੁਸੀਂ ਆਪ ਕਮਾਓਗੇ ਤੇ ਫਿਰ ਤੁਸੀਂ ਹੈ ਨਾ, ਮੈਂ ਕਹਿਣੀ ਆ ਕਿ ਤੁਹਾਡੇ ਅੰਦਰ ਜੋ ਕੌਨਫੀਡੈਂਸ ਆਉਂਦਾ, ਤੁਹਾਡੇ ਅੰਦਰ ਮਿਹਨਤ ਕਰਨ ਦੀ ਜੋ ਗੱਲ ਆਉਂਦੀ ਆ, ਉਹ ਤੁਸੀਂ ਆਪਣੇ ਆਪ ਨੂੰ ਮਤਲਬ ਇੰਨਾ ਵਧੀਆ ਮਾਹੌਲ ਦਿੰਦੇ ਹੋ, ਨਾਲੇ ਤੁਸੀਂ ਖੁਸ਼ ਰਹਿੰਦੇ ਹੋ, ਨਾਲੇ ਤੁਹਾਡੇ ਪਰਿਵਾਰਕ ਮੈਂਬਰ ਖੁਸ਼ ਰਹਿੰਦੇ, ਨਾਲੇ ਤੁਸੀਂ ਆਪਣੇ ਤੇ ਆਪਣੇ ਬੱਚਿਆਂ ਦੇ ਸ਼ੌਂਕ ਪੂਰੇ ਕਰਦੇ ਹੋ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਆਪਣੇ ਪਤੀਆਂ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਉਹਨਾਂ ਨੂੰ ਵਿਸ਼ਵਾਸ 'ਚ ਲੈ ਕੇ ਆਪਣੇ ਪੈਰਾਂ 'ਤੇ ਖੜਾ ਹੋਣ ਦੀ। ਕਦੇ ਇਸ ਗੱਲ ਦੀ ਉਮੀਦ ਨਾ ਰੱਖੋ, ਝਾਕ ਨਾ ਰੱਖੋ ਕਿ ਮੇਰਾ ਪਤੀ ਕਮਾਵੇ ਤੇ ਮੈਂ ਤਾਂ ਸ਼ੌਂਕ ਪੂਰਾ। ਆਪਣੇ ਸ਼ੌਂਕ ਪੂਰੇ ਕਰਨ ਲਈ ਆਪਣੇ ਪਤੀ ਨੂੰ ਮਨਾਓ ਕਿ ਕੰਮ ਕਰ, ਤੇ ਤੁਹਾਡਾ ਪਤੀ ਤੁਹਾਨੂੰ ਕਦੇ ਵੀ ਮਨਾ ਨਹੀਂ ਕਰੇਗਾ। ਜਿਹੜੀਆਂ ਭੈਣਾਂ ਨੂੰ ਇਹ ਲੱਗਦਾ ਕਿ ਉਹਨਾਂ ਦੇ ਪਤੀ ਨਹੀਂ ਮੰਨਦੇ, ਉਹ ਮੇਰੀ ਵੀਡੀਓ ਜਿਹੜੀ ਉਹ ਸਾਂਝੀ ਕਰ ਦੇਣ ਉਹਨਾਂ ਨਾਲ, ਤੇ ਮੈਨੂੰ ਪੂਰਾ ਭਰੋਸਾ ਕਿ ਬਹੁਤ ਸਾਰੇ ਪਤੀ ਆ ਜਿਹੜੇ ਉਹ ਮੰਨ ਜਾਣਗੇ। ਤੇ ਇਸ ਕਰਕੇ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਆਪਣੇ ਪਤੀ ਦੇ ਨਾਲ ਵਧੀਆ ਰਹੋ, ਕਿਉਂਕਿ ਇਹ ਜ਼ਿੰਦਗੀ ਹੈ ਨਾ ਬਹੁਤ ਛੋਟੀ ਆ। ਇਹ ਐਂ ਨਹੀਂ ਪਤਾ ਵੀ ਕਦੋਂ ਚੱਲਦਿਆਂ ਚੱਲਦਿਆਂ ਸਾਡੇ ਹੈ ਨਾ ਜੋ ਗੱਡੀ ਹੁੰਦੀ ਆ ਉਹਦਾ ਇੱਕ ਟਾਇਰ ਆ ਜਿਹੜਾ ਖਰਾਬ ਹੋ ਜੇ, ਕਿਉਂਕਿ ਮੈਂ ਕਹਿੰਦੀ ਹੁੰਦੀ ਆ ਪਤੀ ਪਤਨੀ ਆ ਉਹ ਇੱਕ ਗੱਡੀ ਦੇ ਦੋ ਟਾਇਰ ਹੁੰਦੇ ਆ। ਇਸ ਕਰਕੇ ਜਿੰਨੀ ਵੀ ਲਾਈਫ ਆ ਉਹਨੂੰ ਵਧੀਆ ਸਕੂਨ ਨਾਲ ਜਿਉਣ ਲਈ ਜ਼ਰੂਰੀ ਆ ਕਿ ਅਸੀਂ ਆਪਣੇ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਪਿਆਰ ਰੱਖੀਏ। ਮੈਨੂੰ ਉਮੀਦ ਹੈ ਕਿ ਅੱਜ ਦਾ ਪ੍ਰੋਗਰਾਮ ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ। ਬੋਲਣ ਵੇਲੇ ਕਈ ਗਲਤੀਆਂ ਹੋ ਜਾਂਦੀਆਂ ਨੇ, ਉਹਨਾਂ ਨੂੰ ਤੁਸੀਂ ਇਗਨੋਰ ਕਰਿਆ ਕਰੋ ਤੇ ਆਪਣੇ ਵੀ ਕੀਮਤੀ ਵਿਚਾਰ ਆ ਜਿਹੜੇ ਉਹ ਤੁਸੀਂ ਕਮੈਂਟ ਬਾਕਸ 'ਚ ਜ਼ਰੂਰ ਰੱਖਿਆ ਕਰੋ। ਤੁਹਾਡੇ ਕਮੈਂਟ ਬਹੁਤ ਘੱਟ ਆਉਂਦੇ ਆ ਜਿਹੜੇ ਹਿਸਾਬ ਨਾਲ ਵਿਊ ਹੁੰਦੇ ਆ, ਤੇ ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਕਰਨਾ, ਜਦੋਂ ਮੈਂ ਕਮੈਂਟ ਰੀਡ ਕਰੂੰਗੀ, ਉਹਨਾਂ ਦਾ ਰਿਪਲਾਈ ਕਰੂੰਗੀ, ਤਾਂ ਮੈਨੂੰ ਵੀ ਹੌਸਲਾ ਹੋਊਗਾ। ਠੀਕ ਹੈ ਜੀ, ਟੇਕ ਕੇਅਰ, ਹੱਸਦੇ ਵਸਦੇ ਰਹੋ, ਆਪਣੇ ਪਰਿਵਾਰ ਦਾ ਖਿਆਲ ਰੱਖੋ, ਬੱਚਿਆਂ ਦੇ ਵਿੱਚ ਖੁਸ਼ ਰਹੋ। ਮਿਲਾਂਗੇ ਕੱਲ੍ਹ ਨੂੰ ਅਗਲੇ ਪ੍ਰੋਗਰਾਮ ਦੇ ਵਿੱਚ ਕਿਸੇ ਨਵੇਂ ਟੌਪਿਕ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।